ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ? ਹੋਰ ਸੁਣਾਓ। ਅੱਜ ਪਿੰਡ ਪਹੁੰਚੇ ਸੀਗੇ ਸੇਲਬਰਾ। ਸੇਲਬਰਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਫੂਲ ਪੈ ਜਾਂਦੀ ਇਹਨੂੰ, ਰਾਮਪੁਰੇ ਫੂਲ ਦੇ ਇੱਧਰ ਕੋਲੋਂ ਰਹਿ ਜਾਂਦਾ 10-12 ਕਿਲੋਮੀਟਰ, ਅਤੇ ਇੱਧਰਲੀ ਸਾਈਡ ਤੋਂ ਭਗਤਾ ਵੀ ਇਹਨੂੰ ਥੋੜ੍ਹੀ ਵਾਟ ਹੀ ਹੈ। ਤਾਂ ਅੱਜ ਮੱਝ ਬਹੁਤ ਚੰਗੀ ਹੈ, ਦੁੱਧ ਵਾਲੀ ਮੱਝ ਹੈ। ਤਾਂ ਬਾਈ ਦੇ ਨਾਲ ਸਾਰੀ ਡਿਟੇਲ 'ਚ ਗੱਲ ਵੀ ਕਰਾਂਗੇ, ਬਾਈ ਤੋਂ ਫੋਨ ਨੰਬਰ ਵੀ ਲਵਾਂਗੇ ਤੇ ਹੋਰ ਵੀ ਦੁੱਧ ਬਾਰੇ ਜਾਣਕਾਰੀ, ਸੀਮਨ ਬਾਰੇ ਜਾਣਕਾਰੀ, ਸਾਰੀ ਡਿਟੇਲ ਦੇ ਵਿੱਚ ਬਾਈ ਦੇ ਨਾਲ ਗੱਲਬਾਤ ਕਰਾਂਗੇ। ਤੇ ਨਾਲੇ ਤੁਹਾਨੂੰ ਨਾਲ ਨਾਲ ਇਹਨੂੰ ਚਲਾ ਕੇ ਚਾਰੇ ਪਾਸੋਂ ਜਿਹੜੀ ਇਹਦੀ ਕੁਆਲਿਟੀ ਆ ਤੁਹਾਨੂੰ ਉਹ ਦਿਖਾਉਣੇ ਆ। ਤਾਂ ਦਿਨ ਵੀ ਪੁੱਛਦੇ ਆ ਬਾਈ ਤੋਂ, ਕਿੰਨੇ ਦਿਨ ਇਹਨੇ ਲੈ ਜਾਣੇ ਆ ਹਜੇ, ਕਿੰਨੇ ਦਿਨ ਬਾਕੀ ਪਏ ਆ, ਠੀਕ ਆ। ਸਾਰੀ ਡਿਟੇਲ ਦੇ ਵਿੱਚ ਕਰਦੇ ਆ ਗੱਲਬਾਤ ਤੇ ਆਜੋ ਫਿਰ ਕਰੀਏ ਆਪਾਂ ਵੀਡੀਓ ਸਟਾਰਟ। ਤਾਂ ਤੁਸੀਂ ਜੁੜੇ ਰਹੋ ਨਾਲ ਤੇ ਦੇਖਦੇ ਰਹੋ। ਤਾਂ ਆਪਾਂ ਸਾਰਾ ਇੱਧਰਲੇ ਪਾਸੇ ਵੀ ਧੁੱਪ 'ਚ ਵੀਡੀਓ ਵਧੀਆ ਉਹ ਇੱਧਰਲੇ ਪਾਸੇ ਨੂੰ ਗੇੜਾ ਗੂੜਾ ਦਵਾ ਕੇ ਦਿਖਾਉਣੇ ਆ ਤੁਹਾਨੂੰ। ਬਾਈ ਲਿਆਇਓ ਮੱਝ, ਪਹਿਲਾਂ ਆਪਾਂ ਮੱਝ ਵਧੀਆ ਐਂ ਗੇੜਾ ਗੂੜਾ ਦੇ ਕੇ ਫਿਰ ਕਰਦੇ ਹਾਂ ਆਪਾਂ ਗੱਲਬਾਤ। ਜਿਹੜੀ ਧੱਕ ਆ ਆਰਡਰ ਦੀ ਉਹ ਅੰਦਰ ਨੂੰ ਆ, ਦੁੱਧ ਵਾਲੀ ਮੱਝ ਹੈ, ਸਪੈਸ਼ਲੀ ਬਰੀਡਰ ਮੱਝ, ਵੱਡੀ ਚੰਗੀ ਧਾੜ ਹੈ, ਵਜਨ ਆ ਬਹੁਤ ਝੋਟੀ ਦੇ ਵਿੱਚ। ਖੜ੍ਹੋ ਖੜ੍ਹੋ, ਮੈਨੂੰ ਇੱਧਰਲੇ ਪਾਸੇ ਆ ਜਾਂਦੇ। ਤੁਸੀਂ ਇੱਧਰ ਦੀ ਨਾ ਇੱਕ ਵਾਰੀ ਇੱਥੇ ਲੈ ਆਓ ਐ ਲੋਟੇ। ਉਧਰਲੇ ਪਾਸੇ ਸੂਰਜ ਪੈਂਦਾ ਸੀਗਾ, ਮੈਂ ਕਿਹਾ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਈਏ ਚੰਗੀ ਤਰ੍ਹਾਂ। ਤੇ ਦੇਖੋ ਹੁਣ, ਹਾਂਜੀ, ਇੱਧਰੋਂ ਹੌਲੀ ਹੌਲੀ ਆਸਤੇ ਆਸਤੇ ਬਸ ਤੋਰ ਲਓ, ਤੋਰ ਲਓ, ਬਸ ਹੌਲੀ ਹੌਲੀ ਛੱਡ ਦੋ, ਧਲਿਆਰਾ ਤਾਂ ਛੱਡ ਦੋ ਭਾਵੇਂ। ਦੇਖੋ ਵੀ ਮਿੱਤਰੋ, ਤੇ ਆਰਡਰ ਊਡਰ ਤਾਂ ਤੁਹਾਨੂੰ ਪਤਾ ਲੱਗਦਾ ਹੀ ਹੋਊਗਾ, ਜਿਹੜਾ ਥਣ ਥਣ ਦਾ ਗੈਪ ਵੀ ਬਹੁਤ ਜ਼ਿਆਦਾ ਹੈ। ਬਹੁਤ ਸੋਹਣਾ ਆਰਡਰ ਤਿਆਰ ਕਰਨਾ ਹਜੇ ਵੀ ਮੱਝ ਨੇ। ਤਾਂ ਬਾਈ ਤੋਂ ਆਪਾਂ ਡਿਟੇਲ ਹਜੇ ਲੈਣੇ ਆ ਸਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਲੋਟਾ ਇਧਰਲੇ ਪਾਸੇ ਆ ਕੇ ਖੜ ਜਾ ਨਾਲ ਹੀ ਮੱਝ ਦੇ, ਨਾਲੇ ਐਂ ਪਤਾ ਲੱਗ ਜਾਂਦਾ ਆਪਾਂ ਨੂੰ। ਹਾਂਜੀ, ਤੇ ਬਾਈ ਪਿੰਡ ਤਾਂ ਆਪਾਂ ਦੱਸਤਾ ਭਰਾਵਾਂ ਨੂੰ ਵੀ ਸੇਲਬਰਾ ਹਨਾ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਸੋਨੂੰ ਵੀ ਰਾਮਪੁਰਾ ਫੂਲ ਹੀ ਪੈਂਦੀ ਹੈ, ਤਹਿਸੀਲ ਤਾਂ ਆਪਣੀ ਫੂਲ ਹੈ ਨਾ।
ਹਾਂਜੀ।
ਠੀਕ ਹੈ। ਤੇ ਬਾਈ ਇਹ ਕਿੰਨਵੇਂ ਸੂਏ ਹੁਣ?
ਇਹਨੇ ਬਈ ਚੌਥੇ ਸੂਏ ਸੂਣਾਗਾ।
ਅੱਛਾ ਜੀ, ਚੌਥੇ ਸੂਏ ਸੂਣਾ ਜੀ ਹੁਣ।
ਹਾਂ, 25 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਅੱਛਾ, 25 ਨੂੰ ਤਰੀਕ ਦਿਨ ਪੂਰੇ ਆ ਜੀ। ਅੱਜ 22 ਹੋ ਗਈ?
ਅੱਜ 22 ਹੋ ਗਈ, 25 ਨੂੰ ਦਿਨ ਪੂਰੇ ਆ ਇਹਦੇ।
ਹਾਂਜੀ।
18 ਤੋਂ 20 ਲੀਟਰ ਦੀ ਆਪਣੀ ਜ਼ਿੰਮੇਵਾਰੀ ਹੋ ਦੁੱਧ ਦੀ ਇਹਦੀ।
ਓਕੇ ਜੀ ਬਾਈ।
ਹਾਂ।
ਚਲੋ ਆਪਾਂ 18 ਦੀ ਕਹਿ ਲਓ ਵੀ 18 20 ਦੇ ਲਗਭਗ ਵੀ ਆਪਣੀ ਤਸੱਲੀ ਹੈ।
ਹਾਂ ਵੀ ਆਹ ਘਰ ਦੀ ਝੋਟੀ ਆ, ਕਿਹੜਾ ਕੋਈ ਆਪਾਂ ਵੀ ਉਹ ਕਰਦੇ ਚੋਂਦੇ ਰਹੇ ਹਾਂ। ਦੂਜੀਆਂ ਗਾਈਆਂ, ਇਹ ਇਕੱਲੀ ਮੱਝ ਆ।
ਇਹ ਇਕੱਲੀ ਮੱਝ ਹੈ।
ਹਾਂ, ਇਕੱਲੀ ਮੱਝ ਦਾ ਦੁੱਧ ਮੈਂ ਡੇਅਰੀ 'ਚ ਪਾਉਂਦਾ ਰਿਹਾ, ਡੇਅਰੀ 'ਚ ਕਿਤੇ 18 ਤੋਂ 500 ਗ੍ਰਾਮ ਉੱਤੇ, ਕਿਤੇ ਘੱਟ ਹੁੰਦਾ ਰਿਹਾ।
ਘੱਟ ਵੀ ਇਹ ਲੋਟੀ ਡੇਅਰੀ 'ਚ ਪਾਉਂਦੇ ਰਹੇ ਦੁੱਧ। ਆਓ ਬਾਕੀ ਬਾਈ ਕੋਲੇ ਬਸ ਕੱਲੀਆਂ ਉਹ ਮਿੱਤਰੋ ਗਾਵਾਂ ਹੀ ਆ ਤਿੰਨ।
ਗਾਈਆਂ।
ਹਾਂਜੀ।
ਤਿੰਨ ਗਾਈਆਂ ਗੀਆਂ, ਇੱਕ ਗਾਂ ਘਰ ਦੀ ਖਾਤਰ ਰੱਖੀ ਵੀ ਆ।
ਠੀਕ ਹੈ ਜੀ।
ਦੋਨਾਂ ਦਾ ਦੁੱਧ ਪਾਉਂਦੇ।
ਦੁੱਧ ਪਾ ਦਈਦਾ, ਨਾਲ ਮੱਝ ਦਾ ਪਾ ਦਿੰਦੇ।
ਕੀ ਹੁਣ ਆਹ ਮੁੰਡੇ ਡਾਕਟਰ ਨੂੰ ਪਤਾ ਕਿਹੜਾ।
ਤੇ ਕਮਲ ਕੀ ਹਾਲ ਆ ਬਾਈ?
ਠੀਕ ਹੈ ਜੀ।
ਕਮਲ, ਇਹਦੇ ਸੀਮਨ ਕਿਹੜਾ ਲੱਗਿਆ ਅੱਛਾ, ਇਹ ਨਵਾਬ ਤੋਂ ਗੱਭਣ ਹੈ।
ਇਹ ਨਵਾਬ ਤੋਂ ਗੱਭਣ ਆ ਬਾਈ।
ਠੀਕ ਹੈ, ਤੇ ਦਿਨ ਬਾਈ ਨੇ ਦੱਸ ਦਿੱਤੇ 25 ਤਰੀਕ ਨੂੰ ਪੂਰੇ ਹੋਣੇ ਆ, ਹਨਾ?
ਹਾਂਜੀ।
ਠੀਕ ਹੈ ਜੀ ਵੀਰੇ। ਤੇ ਬਾਕੀ ਬਾਈ ਨੇ ਮਿੱਤਰੋ ਦੇਖੋ, ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਬਾਈ ਨੇ ਜਿਵੇਂ ਤਾਂ ਹੀ ਦੱਸਿਆ ਨਾ ਵੀ ਜਿਹੜੀਆਂ ਘਰਾਂ ਦੇ ਵਿੱਚ ਪਾਲ ਕੇ ਕੋਈ ਵੀ ਭਰਾ ਨੇ ਜਦੋਂ ਐਨੀਮਲ ਆਪਾਂ ਨੂੰ ਲੈਣ ਦਾ ਸਵਾਦ ਵੀ ਆ ਜਾਂਦਾ, ਜਿਵੇਂ ਬਾਈ ਨੇ ਦੱਸਿਆ ਵੀ ਬਾਈ ਫੁੱਲ ਤਸੱਲੀ ਹੈ, ਠੀਕ ਹੈ, ਪਸ਼ੂ ਦਾ ਵਧੀਆ ਸੂਆ ਪੈ ਜੇ ਤਾਂ ਤਸੱਲੀ ਹੋ ਜਾਂਦੀ ਹੈ ਬਾਈ। ਤੇ ਬਾਕੀ ਹਜੇ ਮੱਝ ਨੇ ਜਿਵੇਂ 2-3 ਦਿਨ ਤਾਂ ਮੱਝ ਊਂ ਹੀ ਦਿਖਾਈ ਦੇਈ ਜਾਂਦੀ ਹੈ ਹਜੇ ਵੀ, ਬਾਈ ਦੇ ਹਿਸਾਬ ਨਾਲ 3 ਦਿਨ ਤਾਂ ਊਂ ਹੀ ਰਹਿੰਦੇ ਆ। ਤਾਂ ਬਾਕੀ ਸਾਰੀ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਬਾਈ ਦੇ ਨਾਲ ਤੁਹਾਡੀ ਇਸੇ ਕਰਕੇ ਕਰਾਈ ਆ, ਤੁਸੀਂ ਦੇਖ ਸਕਦੇ ਆ। ਕੋਈ ਨਾ, ਜਾਣ ਦੇ, ਜਾਣ ਦੇ, ਕੋਈ ਗੱਲ ਨਹੀਂ। ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ। ਲਓ ਵੀ ਅੰਦਰ ਆ ਗਈ ਸੀ ਮਾੜਾ ਡਰ ਕੇ, ਤੇ ਹੁਣ ਕਿਉਂਕਿ ਫੇਰ ਵੀ ਪਸ਼ੂ ਚੱਲ ਜਾ ਕੇ ਜਾਂਦਾ, ਪਸ਼ੂ ਆਪਦੇ ਥਾਂ ਨੂੰ ਭੱਜਦਾ ਹੁੰਦਾ ਨਾ। ਤਾਂ ਬਾਈ ਦੇ ਨਾਲ ਨੰਬਰ ਵੀ ਤੁਹਾਨੂੰ ਬਾਈ ਦੇ ਨਾਲ ਕਰਾਉਣੇ ਆ ਗੱਲ, ਨੰਬਰ ਪੁੱਛਦੇ ਆ ਬਾਈ ਦਾ। ਤੇ ਪਹਿਲਾਂ ਤੁਹਾਨੂੰ ਮੈਂ ਇਹਦੀ ਫੀਮੇਲ ਜਿਹੜੀ ਮਗਰਲੇ ਸੂਏ ਦੀ ਆ ਉਹ ਦਿਖਾ ਦਿਆਂ। ਮੈਂ ਕਿਹਾ ਇਹ ਵੀ ਚੀਜ਼ ਬਹੁਤ ਮੇਨ ਹੁੰਦੀ ਆ, ਬਹੁਤ ਸੋਹਣੀ ਫੀਮੇਲ ਕੱਟੀ ਦਿੱਤੀ ਹੋਈ ਆ, ਡਰ ਨਾ ਜਾਵੇ। ਜਦੋਂ ਇੱਧਰਲੇ ਪਾਸੇ ਖੜੀ ਸੀ ਆਰਡਰ ਬੜਾ ਸੋਹਣਾ ਸੀ ਇਹਦਾ, ਤੇ ਗੈਪ ਗੂਪ ਬੜਾ ਸੋਹਣਾ ਸੀਗਾ, ਸੋਹਣੀ ਆ ਫੀਮੇਲ। ਬਾਈ ਕਹਿੰਦਾ ਹੁਣ ਆਪਣੇ ਰਵੇ 'ਚ ਬਸ ਆਹ ਕੱਟੀ ਤਿਆਰ ਕਰ ਲਾਂਗੇ ਬਸ। ਚਲੋ ਤੁਹਾਨੂੰ ਪਤਾ ਆਮ ਘਰਾਂ 'ਚ ਇਦਾਂ ਹੀ ਚੱਲਦਾ, ਇੱਕ ਅੱਧੀ ਬਰੀਡ ਵਾਸਤੇ ਆਪਾਂ ਕੰਮ ਕਰੀ ਜਾਂਦੇ, ਦੂਜਾ ਜਦੋਂ ਬਣ ਜਾਂਦੀ ਹੈ ਕੰਮ ਤਾਂ ਫੇਰ ਆਪਾਂ ਇੱਕ ਅੱਧੀ ਸੇਲ ਹੋ ਜਾਂਦੀ ਹੈ, ਹਨਾ। ਬਾਈ ਨੰਬਰ ਕਿੰਨਾ ਆਪਣਾ?
ਨੰਬਰ 9464830764।
9464830764। ਠੀਕ ਹੈ ਜੀ, ਇਹ ਨੰਬਰ ਆ ਬਾਈ। ਇਹ ਤੁਹਾਡਾ ਨੰਬਰ ਹੀ ਹੈ ਜੀ?
ਹਾਂਜੀ, ਮੇਰਾ।
ਨਾਮ ਕੀ ਹੈ ਬਾਈ ਤੁਹਾਡਾ?
ਰੇਸ਼ਮ ਸਿੰਘ ਹੈ ਜੀ।
ਰੇਸ਼ਮ ਸਿੰਘ ਹੈ ਜੀ, ਪਿੰਡ ਸੇਲਵਰਾ ਜੀ। ਤੇ ਲਓ ਵੀ ਰੇਸ਼ਮ ਬਾਈ ਦਾ ਨੰਬਰ ਆ ਗਿਆ, ਜ਼ਿਆਦਾ ਜਾਣਕਾਰੀ ਲੈਣ ਵਾਸਤੇ ਰੇਸ਼ਮ ਬਾਈ ਨੂੰ ਕਰੋ ਫੋਨ। ਤੇ ਮੱਝ ਤੁਸੀਂ ਦੇਖ ਲਈ, ਤੇ ਬਾਕੀ ਜਦੋਂ ਕੋਲੋਂ ਆ ਕੇ ਦੇਖੋਗੇ ਉਦੋਂ ਹੋਰ ਵੀ ਸਵਾਦ ਆਊਗਾ। ਧੰਨਵਾਦ।